ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਬਹੁਤ ਵੱਡਾ ਕਬੱਡੀ ਕੱਪ ਆਪਣੇ ਨਵੰਬਰ ਮਹੀਨੇ ਦੇ ਵਿੱਚ ਪਹਿਲੀ ਤਰੀਕ ਨੂੰ ਹੋਣ ਜਾ ਰਿਹਾ ਹੈ। ਇਸ ਕਬੱਡੀ ਕੱਪ ਦੇ ਉੱਤੇ ਜਿਹੜੇ ਕਿ ਇਨਾਮ ਆ ਬਹੁਤ ਵੱਡੇ ਰੱਖੇ ਗਏ ਆ। ਇਸ ਕਬੱਡੀ ਕੱਪ ਤੇ ਪਹਿਲਾ ਇਨਾਮ ਅੱਠ ਲੱਖ ਰੁਪਈਆ ਤੇ ਦੂਜਾ ਇਨਾਮ ਪੰਜ ਲੱਖ ਰੁਪਈਆ ਰੱਖਿਆ ਗਿਆ ਆ। ਇਹ ਜਿਹੜਾ ਕਬੱਡੀ ਕੱਪ ਆ ਪਹਿਲੀ ਨਵੰਬਰ ਨੂੰ ਦੋ ਹਜ਼ਾਰ ਪੱਚੀ ਨੂੰ ਜਿਹੜਾ ਕਿ ਇਹ ਜਿਹੜਾ ਕਬੱਡੀ ਕੱਪ ਆ ਉਹ ਕਰਵਾਇਆ ਜਾ ਰਿਹਾ। ਇਹਦੇ ਵਿੱਚ ਬਹੁਤ ਫਸਵੇਂ ਮੈਚ ਹੋਣੇ ਆ, ਨਾਮੀ ਪਲੇਅਰ ਪਹੁੰਚਣੇ ਆ ਇੱਥੇ। ਇਹ ਜਿਹੜਾ ਕਬੱਡੀ ਕੱਪ ਆ ਕਪੂਰਥਲੇ ਦੇ ਵਿੱਚ ਹੋਵੇਗਾ ਜੀ। ਕਪੂਰਥਲੇ ਦੇ ਵਿੱਚ ਇੱਕ ਨਵੰਬਰ ਨੂੰ ਇਹ ਕਬੱਡੀ ਕੱਪ ਹੋਵੇਗਾ ਜੀ। ਅਠੱਤਰਵਾਂ ਕਬੱਡੀ ਕੱਪ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਨਾਮ ਦੇ ਉੱਤੇ ਬਹੁਤ ਵੱਡਾ ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਇਹ ਜਿਹੜਾ ਕਬੱਡੀ ਕੱਪ ਆ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਵਾਇਆ ਜਾ ਰਿਹਾ ਹੈ। ਇਹ ਜਿਹੜਾ ਕਬੱਡੀ ਕੱਪ ਆ ਨਵੰਬਰ ਮਹੀਨੇ ਹੋਵੇਗਾ ਚ ਡੇਢ ਲੱਖ ਰੁਪਈਆ ਪਹਿਲਾ ਇਨਾਮ ਤੇ ਦੂਜਾ ਇਨਾਮ ਇੱਕ ਲੱਖ ਰੁਪਈਆ ਰੱਖਿਆ ਗਿਆ ਜੀ। ਇਸ ਜਿਹੜੇ ਮੈਚ ਦੇ ਉੱਤੇ ਜਿਹੜੇ ਬੈਸਟ ਪਲੇਅਰ ਜਾਫੀ ਆ ਉਹਨਾਂ ਨੂੰ ਵੀ ਬਹੁਤ ਵੱਡੇ ਜਿਹੜੇ ਇਨਾਮ ਦਿੱਤੇ ਜਾਣੇ ਆ। ਬੈਸਟ ਰੇਡਰ ਤੇ ਜਾਫੀਆਂ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਈਆ ਇਨਾਮ ਵਜੋਂ ਰੱਖਿਆ ਗਿਆ ਜੀ। ਇਹ ਜਿਹੜਾ ਕਬੱਡੀ ਕੱਪ ਆ ਸਰਾਭਾ ਰੱਖਿਆ ਗਿਆ, ਜਿਹੜਾ ਇਹ ਲੁਧਿਆਣੇ ਦੇ ਵਿੱਚ ਕਬੱਡੀ ਕੱਪ ਹੋਵੇਗਾ। ਇਹ ਸੋਲਾਂ ਨਵੰਬਰ ਵਾਲੇ ਦਿਨ ਇਹ ਕਬੱਡੀ ਕੱਪ ਹੋਵੇਗਾ ਜੀ। ਬਹੁਤ ਭਰਵਾਂ ਸ਼ਾਨਦਾਰ ਕਬੱਡੀ ਕੱਪ ਹੋਣ ਵਾਲਾ। ਇਹਦੇ ਵਿੱਚ ਬਹੁਤ ਵੱਡੇ ਜਿਹੜੇ ਪਲੇਅਰ ਪਹੁੰਚ ਰਹੇ ਆ। ਅੱਠ ਜਿਹੜੀਆਂ ਕਿ ਇੰਟਰਨੈਸ਼ਨਲ ਜਿਹੜੀਆਂ ਟੀਮਾਂ ਉਹ ਇੱਥੇ ਪਹੁੰਚ ਰਹੀਆਂ ਹਨ ਜੀ। ਚੌਥਾ ਯਾਦਗਾਰੀ ਕਬੱਡੀ ਕੱਪ ਜਿਹੜਾ ਕਿ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹੋਣ ਜਾ ਰਿਹਾ, ਕਿੱਥੇ ਹੋਣ ਜਾ ਰਿਹਾ ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦੱਸਾਂਗੇ। ਇਸ ਕਬੱਡੀ ਕੱਪ ਦੇ ਉੱਤੇ ਇਕਹੱਤਰ ਹਜ਼ਾਰ ਰੁਪਈਆ ਪਹਿਲਾ ਇਨਾਮ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਰੁਪਈਆ ਰੱਖਿਆ ਗਿਆ ਜੀ। ਇਸ ਕਬੱਡੀ ਕੱਪ ਦੇ ਉੱਤੇ ਜਿਹੜੇ ਨਾਮੀ ਪਲੇਅਰ ਵੀ ਪਹੁੰਚਣਗੇ, ਵੱਡੀਆਂ ਟੀਮਾਂ ਪਹੁੰਚਣਗੀਆਂ, ਫਸਵੇਂ ਮੈਚ ਹੋਣਗੇ ਜੀ। ਇੱਥੇ ਜਿਹੜੀ ਐਂਟਰੀ ਪੰਜ ਸੌ ਰੁਪਈਆ ਰੱਖੀ ਗਈ ਆ ਟੀਮਾਂ ਦੇ ਲਈ, ਨਵੀਆਂ ਟੀਮਾਂ ਵੀ ਇੱਥੇ ਖੇਡਦੀਆਂ ਦਿਖਾਈ ਦੇਣਗੀਆਂ। ਦੋ ਨਵੰਬਰ ਵਾਲੇ ਦਿਨ ਪਿੰਡ ਸ਼ੰਕਰ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਇਹ ਕਬੱਡੀ ਕੱਪ ਹੋਵੇਗਾ ਜੀ। ਸ਼ੰਕਰ ਪਿੰਡ ਆ ਜੀ, ਇਹ ਲੁਧਿਆਣੇ ਦੇ ਵਿੱਚ ਵੀ ਪੈਂਦਾ, ਉੱਥੇ ਇਹ ਕਬੱਡੀ ਕੱਪ ਹੋਵੇਗਾ। ਇਹਦੇ ਵਿੱਚ ਜਿਹੜਾ ਕਿ ਕਬੱਡੀ ਕੱਪ ਆ ਜਿਹੜਾ ਉਹ ਲਾਈਵ ਵੀ ਚੱਲੇਗਾ। ਬਾਕੀ ਜੰਡੂ ਸਿੰਘਾ ਜਲੰਧਰ ਦੇ ਵਿੱਚ ਹਰੇਕ ਸਾਲ ਦੀ ਤਰ੍ਹਾਂ ਆਪਣੇ ਐਨ ਆਰ ਆਈ ਭਰਾਵਾਂ ਵੱਲੋਂ ਜਿਹੜਾ ਕਬੱਡੀ ਕੱਪ ਇਸ ਵਾਰ ਵੀ ਕਰਵਾਇਆ ਜਾ ਰਿਹਾ। ਇਸ ਕਬੱਡੀ ਕੱਪ ਦੇ ਵਿੱਚ ਜਿਹੜਾ ਕਿ ਗੋਰਾ ਸਰਹਾਲੀ ਮੰਡ ਨੂੰ ਉਹਨਾਂ ਨੇ ਕਿਹਾ ਹੈ ਜੀ, ਜਿਹੜੀ ਮਰਜ਼ੀ ਗੱਡੀ ਦੇ ਉੱਤੇ ਹੱਥ ਰੱਖ ਦੇ, ਉਹ ਗੱਡੀ ਤੁਹਾਨੂੰ ਆਪਾਂ ਪਿਆਰ ਵਜੋਂ ਦਿੱਤੀ ਜਾਣੀ ਆ। ਇਹ ਜਿਹੜਾ ਕਬੱਡੀ ਕੱਪ ਆ ਜੰਡੂ ਸਿੰਘਾ ਜ਼ਿਲ੍ਹਾ ਜਲੰਧਰ ਦੇ ਵਿੱਚ ਸੋਲਾਂ ਨਵੰਬਰ ਵਾਲੇ ਦਿਨ ਰੱਖਿਆ ਗਿਆ ਜੀ। ਇਹ ਦੋ ਦਿਨ ਚੱਲਣਾ ਹੈ ਜੀ ਮੈਚ, ਪੰਦਰਾਂ ਤੇ ਸੋਲਾਂ ਨਵੰਬਰ ਵਾਲੇ ਦਿਨ, ਦੋ ਦਿਨ ਤੇ ਸੋਲਾਂ ਨੂੰ ਜਿਹੜੇ ਫਾਈਨਲ ਮੈਚ ਤੇ ਸੈਮੀ ਫਾਈਨਲ ਮੈਚ ਕਰਵਾਏ ਜਾਣੇ ਆ। ਹਰੇਕ ਸਾਲ ਦੀ ਤਰ੍ਹਾਂ ਬਹੁਤ ਸ਼ਾਨਦਾਰ ਇਹ ਕਬੱਡੀ ਕੱਪ ਹੋਵੇਗਾ। ਇੱਥੇ ਵੀ ਰਿਕਾਰਡ ਬਣਦੇ ਹੁੰਦੇ ਆ, ਬਹੁਤ ਵਧੀਆ ਪਲੇਅਰ ਪਹੁੰਚਦੇ ਆ ਇਸ ਕਬੱਡੀ ਕੱਪ ਤੇ। ਇਹ ਕਬੱਡੀ ਕੱਪ ਸੋਲਾਂ ਨਵੰਬਰ ਵਾਲੇ ਦਿਨ ਆਪਾਂ ਕਹਿ ਲਈਏ ਕਸਬਾ ਜੰਡੂ ਸਿੰਘਾ ਜ਼ਿਲ੍ਹਾ ਜਲੰਧਰ ਦੇ ਵਿੱਚ ਹੋਵੇਗਾ ਜੀ। ਧੰਨਵਾਦ।